ਸਨੈਚ ਕੀਤੇ ਫੋਨ ਸੀ, ਅੱਜ ਜਿਹੜੇ ਉਹਨਾਂ ਦੇ ਵਾਰਸ ਉਹਨਾਂ ਨੂੰ ਮੋੜ ਦਿੱਤੇ ਗਏ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਭਾਜੀ, ਕਦੋਂ ਮੋਬਾਈਲ ਸਨੈਚ ਹੋਇਆ ਸੀਗਾ ਤੇ ਰਿਪੋਰਟ ਕਦੋਂ ਕਰਾਈ ਸੀ?
ਭਾਜੀ, ਮੇਰੇ ਪਿਛਲੇ ਮਹੀਨੇ ਵੀਹ ਤਰੀਕ ਨੂੰ ਫੋਨ ਚੋਰੀ ਹੋਇਆ ਸੀ, ਜਿਹਦੇ ਕਰਕੇ ਮੈਨੂੰ ਕੱਲ੍ਹ ਮਿਲ ਗਿਆ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਕੱਲ੍ਹ ਮਿਲ ਮਤਲਬ ਕਿ ਆ ਕੇ ਲੈ ਜਾ ਫੋਨ।
ਅੱਛਾ।
ਫਿਰ ਮੈਨੂੰ ਮੈਂ ਜਦੋਂ ਗਿਆ, ਉਹਨਾਂ ਨੇ ਫਿਰ ਮੈਨੂੰ ਕਹਿੰਦੇ ਕਿ ਤੈਨੂੰ ਸਵੇਰੇ ਫੋਨ ਮਿਲੇਗਾ, ਇੱਥੇ ਆਫਿਸ ਮਿਲੇਗਾ, ਕਮਿਸ਼ਨਰ ਸਾਹਿਬ ਦੇ ਆਫਿਸ ਦੇ ਵਿੱਚ।
ਅੱਛਾ ਜੀ।
ਉਹਨਾਂ ਨੇ ਮੈਨੂੰ ਫੋਨ ਮੇਰਾ ਦੇ ਦਿੱਤਾ।
ਇਹ ਕਦ ਇਹ ਕਿੱਥੋਂ ਚੋਰੀ ਹੋਇਆ ਸੀ ਅਸਲ 'ਚ?
ਇਹ ਮੇਰਾ ਨੂਰਵਾਲਾ ਰੋਡ ਤੋਂ ਚੋਰੀ ਹੋਇਆ ਸੀ ਫੋਨ।
ਅੱਛਾ ਜੀ। ਤੇ ਆਸ ਸੀਗੀ ਜਦੋਂ ਚੋਰੀ ਹੋ ਗਿਆ ਕਿ ਕਹਿੰਦੇ ਨਾ ਕਿ ਲੋਕ ਡੀਮੇਸ਼ਨ ਕਰ ਦਿੰਦੇ ਨੇ, ਕਿ ਕਹਿ ਦਿੰਦੇ ਨੇ ਕਿ ਹੁਣ ਤਾਂ ਫੋਨ ਮਿਲਣਾ ਹੀ ਨਹੀਂਗਾ, ਜਿਹੜੇ ਚੋਰ ਚੋਰੀ ਕਰਕੇ ਲੈ ਗਏ, ਆਸ ਸੀਗੀ?
ਤੇ ਦੇਖੋ ਜੀ, ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਚੋਰਾਂ ਦੇ ਵਿੱਚ ਆਸ ਖਤਮ ਹੋ ਜਾਂਦੀ ਆ। ਲੁੱਟਾਂ ਖੋਹਾਂ ਸ਼ਹਿਰ 'ਚ ਇੰਨੀਆਂ ਹੋ ਰਹੀਆਂ ਰਹੇ, ਰੱਬ ਦਾ ਨਾਂ ਤੁਹਾਨੂੰ ਪਤਾ ਹੀ ਹੈ। ਬਾਕੀ ਮੈਨੂੰ ਯਕੀਨ ਸੀ ਪ- ਕਿ ਮੈਂ ਕਿਹਾ ਚਲੋ ਪੰਜਾਬ ਪੁਲਿਸ, ਮੈਂ ਕਿਹਾ ਚਲੋ ਮੈਂ ਲਿਖਾ ਲਾ ਰਿਪੋਰਟ। ਮੇਰਾ ਫਰੈਂਡ ਕਹਿੰਦਾ ਕੋਈ ਫਾਇਦਾ ਤਾਂ ਨਹੀਂ, ਮਿਲਣਾ ਤਾਂ ਹੈ ਨਹੀਂ। ਮੈਂ ਕਿਹਾ ਨਹੀਂ, ਮੈਂ ਕਿਹਾ ਇੱਕ ਵਾਰੀ ਮੈਂ ਜਾ ਕੇ ਆਉਣਾ। ਉਹਨਾਂ ਨੇ ਜਦੋਂ ਮੇਰੀ ਰਿਪੋਰਟ ਲਿਖੀ, ਫਿਰ ਮੈਨੂੰ ਇੱਕ ਮਹੀਨੇ ਬਾਅਦ ਮੈਨੂੰ ਫੋਨ ਦੇ ਦਿੱਤਾ।
ਤੇ ਇੱਕ ਮਹੀਨੇ ਬਾਅਦ ਅੱਜ ਫੋਨ ਮਿਲਿਆ, ਕਿੰਨੀ ਕੁ ਖੁਸ਼ੀ ਹੈ?
ਨਹੀਂ, ਖੁਸ਼ੀ ਤਾਂ ਚਲੋ ਹੁੰਦੀ ਹੈ। ਹੁਣ ਇੱਕ ਪੈਸੇ ਲੱਗੇ, ਹੁਣ ਚੀਜ਼ ਆਪਣੀ ਵਾਪਸ ਮਿਲ ਗਈ। ਤੇ ਮੈਨੂੰ ਬਹੁਤ ਲੁਧਿਆਣਾ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸੀਪੀ ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰਾ ਜਲਦੀ ਤੋਂ ਜਲਦੀ ਕੰਮ ਕਰਤਾ, ਮੇਰਾ ਫੋਨ ਮਿਲ ਗਿਆ ਮੈਨੂੰ।
ਅੱਛਾ ਜੀ। ਤੇ ਪ- ਲੁਧਿਆਣਾ ਪੁਲਿਸ ਕਮਿਸ਼ਨਰ ਤੋਂ ਹੋਰ ਕੀ ਆਸਾਂ ਨੇ?
ਆਸਾ ਕੀ ਹੈ, ਬਸ ਜਿਹੜੇ ਚੋਰਾਂ ਦੇ ਨੱਥ ਪਾਈ ਜਾਵੇ, ਆ ਜਿਹੜੇ ਲੋਕੀ ਚੋਰੀਆਂ ਠੱਗੀਆਂ ਜੂਏ ਖਿਡਾਉਂਦੇ, ਇਹ ਉਹ ਸਾਰਾ ਕੁਛ ਨੱਥ ਪਾਈ ਜਾਵੇ।
ਪੁਲਿਸ ਸਟੇਸ਼ਨ 'ਚ ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ ਉਹ ਭਰੇ ਪਏ ਹੈ। ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। Every ten days every ten days ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ ਦੋ ਕੋਰਟ ਦੀ ਐਵੀਡੈਂਸ ਹੋ ਗਈ ਹੈ, ਮ- ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਨਾ। ਤੇ ਪਹਿਲ ਦੇ ਆਧਾਰ ਤੇ ਅ, ਇਹ ਛੋਟੀ ਚੀਜ਼ ਸੀਗੀ, ਕੋਈ ਇੱਕ ਸੌ ਚਾਲੀ ਇੱਕ ਸੌ ਛੱਤੀ ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ ਉਹਨਾਂ ਨੂੰ ਵਾਪਸ ਕਰਨਾ।
ਲਗਾਤਾਰ ਜਿਹੜੇ ਸਨੈਚ ਫੋਨ ਸੀਗੇ ਉਹਨਾਂ ਨੂੰ ਲੱਭਿਆ ਜਾ ਰਿਹਾ ਸੀਗਾ ਤੇ ਹੁਣ ਉਹਨਾਂ ਦੇ ਵਾਰਸਾਂ ਨੂੰ ਵਾਪਸ ਕੀਤੇ ਗਏ ਨੇ। ਤੇ ਲੁਧਿਆਣਾ ਪੁਲਿਸ ਕਮਿਸ਼ਨਰ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਜਿਹੜੇ ਵੀ ਡਿਸਪੋਜ਼ ਆਫ ਕਰਨ ਵਾਲੀ ਸਮੱਗਰੀ ਹੈ, ਜਿੱਦਾਂ ਕਿ ਕਿਸੇ ਦੇ ਵਹੀਕਲ ਖੜੇ ਨੇ ਜਾਂ ਹੋਰ ਸਮਾਨ ਜਿਹੜਾ ਥਾਣਿਆਂ ਦੇ ਵਿੱਚ ਪਿਆ ਸੀ, ਉਹਨਾਂ ਦੇ ਵਾਰਸਾਂ ਨੂੰ ਵਾਪਸ ਕਰਨ ਦੇ ਵਿੱਚ ਯਤਨ ਕਰ ਰਹੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana. Ludhiana police commissioner ਦੇ ਵੱਲੋਂ ਜਿਹੜੇ ਸਨੈਚ ਕੀਤੇ ਫੋਨ ਸੀ, ਅੱਜ ਜਿਹੜੇ ਉਹਨਾਂ ਦੇ ਵਾਰਸ ਉਹਨਾਂ ਨੂੰ ਮੋੜ ਦਿੱਤੇ ਗਏ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਭਾਜੀ, ਕਦੋਂ ਮੋਬਾਈਲ ਸਨੈਚ ਹੋਇਆ ਸੀਗਾ ਤੇ ਰਿਪੋਰਟ ਕਦੋਂ ਕਰਾਈ ਸੀ?
ਭਾਜੀ, ਮੇਰੇ ਪਿਛਲੇ ਮਹੀਨੇ ਵੀਹ ਤਰੀਕ ਨੂੰ ਫੋਨ ਚੋਰੀ ਹੋਇਆ ਸੀ, ਜਿਹਦੇ ਕਰਕੇ ਮੈਨੂੰ ਕੱਲ੍ਹ ਮਿਲ ਗਿਆ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਕੱਲ੍ਹ ਮਿਲ ਮਤਲਬ ਕਿ ਆ ਕੇ ਲੈ ਜਾ ਫੋਨ।
ਅੱਛਾ।
ਫਿਰ ਮੈਨੂੰ ਮੈਂ ਜਦੋਂ ਗਿਆ, ਉਹਨਾਂ ਨੇ ਫਿਰ ਮੈਨੂੰ ਕਹਿੰਦੇ ਕਿ ਤੈਨੂੰ ਸਵੇਰੇ ਫੋਨ ਮਿਲੇਗਾ, ਇੱਥੇ ਆਫਿਸ ਮਿਲੇਗਾ, ਕਮਿਸ਼ਨਰ ਸਾਹਿਬ ਦੇ ਆਫਿਸ ਦੇ ਵਿੱਚ।
ਅੱਛਾ ਜੀ।
ਉਹਨਾਂ ਨੇ ਮੈਨੂੰ ਫੋਨ ਮੇਰਾ ਦੇ ਦਿੱਤਾ।
ਇਹ ਕਦ ਇਹ ਕਿੱਥੋਂ ਚੋਰੀ ਹੋਇਆ ਸੀ ਅਸਲ 'ਚ?
ਇਹ ਮੇਰਾ ਨੂਰਵਾਲਾ ਰੋਡ ਤੋਂ ਚੋਰੀ ਹੋਇਆ ਸੀ ਫੋਨ।
ਅੱਛਾ ਜੀ, ਤੇ ਆਸ ਸੀਗੀ ਜਦੋਂ ਚੋਰੀ ਹੋ ਗਿਆ ਕਿ ਕਹਿੰਦੇ ਨਾ ਕਿ ਲੋਕ ਡੀਮੇਸ਼ਨ ਕਰ ਦਿੰਦੇ ਨੇ, ਕਿ ਕਹਿ ਦਿੰਦੇ ਨੇ ਕਿ ਹੁਣ ਤਾਂ ਫੋਨ ਮਿਲਣਾ ਹੀ ਨਹੀਂਗਾ, ਜਿਹੜੇ ਚੋਰ ਚੋਰੀ ਕਰਕੇ ਲੈ ਗਏ, ਆਸ ਸੀਗੀ?
ਤੇ ਦੇਖੋ ਜੀ, ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਚੋਰਾਂ ਦੇ ਵਿੱਚ ਆਸ ਖਤਮ ਹੋ ਜਾਂਦੀ ਆ, ਲੁੱਟਾਂ ਖੋਹਾਂ ਸ਼ਹਿਰ 'ਚ ਇੰਨੀਆਂ ਹੋ ਰਹੀਆਂ, ਰਹੇ ਰੱਬ ਦਾ ਨਾਂ ਤੁਹਾਨੂੰ ਪਤਾ ਹੀ ਹੈ। ਬਾਕੀ ਮੈਨੂੰ ਯਕੀਨ ਸੀ ਪ- ਕਿ ਮੈਂ ਕਿਹਾ ਚਲੋ ਪੰਜਾਬ ਪੁਲਿਸ, ਮੈਂ ਕਿਹਾ ਚਲੋ ਮੈਂ ਲਿਖਾ ਲਾ ਰਿਪੋਰਟ। ਮੇਰਾ ਫਰੈਂਡ ਕਹਿੰਦਾ ਕੋਈ ਫਾਇਦਾ ਤਾਂ ਨਹੀਂ, ਮਿਲਣਾ ਤਾਂ ਹੈ ਨਹੀਂ। ਮੈਂ ਕਿਹਾ ਨਹੀਂ, ਮੈਂ ਕਿਹਾ ਇੱਕ ਵਾਰੀ ਮੈਂ ਜਾ ਕੇ ਆਉਣਾ। ਉਹਨਾਂ ਨੇ ਜਦੋਂ ਮੇਰੀ ਰਿਪੋਰਟ ਲਿਖੀ, ਫਿਰ ਮੈਨੂੰ ਇੱਕ ਮਹੀਨੇ ਬਾਅਦ ਮੈਨੂੰ ਫੋਨ ਦੇ ਤਾ।
ਤੇ ਇੱਕ ਮਹੀਨੇ ਬਾਅਦ ਅੱਜ ਫੋਨ ਮਿਲਿਆ, ਕਿੰਨੀ ਕੁ ਖੁਸ਼ੀ ਹੈ?
ਨਹੀਂ, ਖੁਸ਼ੀ ਤਾਂ ਚਲੋ ਹੁੰਦੀ ਹੈ, ਹੁਣ ਇੱਕ ਪੈਸੇ ਲੱਗੇ, ਹੁਣ ਚੀਜ਼ ਆਪਣੀ ਵਾਪਸ ਮਿਲ ਗਈ। ਅਤੇ ਮੈਨੂੰ ਬਹੁਤ ਲੁਧਿਆਣਾ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸੀ ਪੀ ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰਾ ਜਲਦੀ ਤੋਂ ਜਲਦੀ ਕੰਮ ਕਰਤਾ, ਮੇਰਾ ਫੋਨ ਮਿਲ ਗਿਆ ਮੈਨੂੰ।
ਅੱਛਾ ਜੀ। ਤੇ ਲੁਧਿਆਣਾ ਪੁਲਿਸ ਕਮਿਸ਼ਨਰ ਤੋਂ ਹੋਰ ਕੀ ਆਸਾਂ ਨੇ?
ਆਸਾ ਕੀ ਹੈ, ਬਸ ਜਿਹੜੇ ਚੋਰਾਂ ਦੇ ਨੱਥ ਪਾਈ ਜਾਵੇ, ਆ ਜਿਹੜੇ ਲੋਕੀ ਚੋਰੀਆਂ ਠੱਗੀਆਂ ਜੂਏ ਖਿਡਾਉਂਦੇ ਇਹ ਉਹ ਸਾਰਾ ਕੁਛ ਨੱਥ ਪਾਈ ਜਾਵੇ।
ਪੁਲਿਸ ਸਟੇਸ਼ਨ 'ਚ ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ ਉਹ ਭਰੇ ਪਏ ਹੈ। ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। Every ten days every ten days ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ ਦੋ ਕੋਰਟ ਦੀ ਐਵੀਡੈਂਸ ਹੋ ਗਈ ਹੈ, ਮ- ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਨਾ। ਤੇ ਪਹਿਲ ਦੇ ਆਧਾਰ ਤੇ ਅ, ਇਹ ਛੋਟੀ ਚੀਜ਼ ਸੀਗੀ, ਕੋਈ ਇੱਕ ਸੌ ਚਾਲੀ ਇੱਕ ਸੌ ਛੱਤੀ ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ ਉਹਨਾਂ ਨੂੰ ਵਾਪਸ ਕਰਨਾ।
ਲਗਾਤਾਰ ਜਿਹੜੇ ਸਨੈਚ ਫੋਨ ਸੀਗੇ ਉਹਨਾਂ ਨੂੰ ਲੱਭਿਆ ਜਾ ਰਿਹਾ ਸੀਗਾ ਤੇ ਹੁਣ ਉਹਨਾਂ ਦੇ ਵਾਰਸਾਂ ਨੂੰ ਵਾਪਸ ਕੀਤੇ ਗਏ ਨੇ। ਤੇ ਲੁਧਿਆਣਾ ਪੁਲਿਸ ਕਮਿਸ਼ਨਰ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਜਿਹੜੇ ਵੀ ਡਿਸਪੋਜ਼ ਆਫ ਕਰਨ ਵਾਲੀ ਸਮੱਗਰੀ ਹੈ, ਜਿੱਦਾਂ ਕਿ ਕਿਸੇ ਦੇ ਵਹੀਕਲ ਖੜੇ ਨੇ ਜਾਂ ਹੋਰ ਸਮਾਨ ਜਿਹੜਾ ਥਾਣਿਆਂ ਦੇ ਵਿੱਚ ਪਿਆ ਸੀ, ਉਹਨਾਂ ਦੇ ਵਾਰਸਾਂ ਨੂੰ ਵਾਪਸ ਕਰਨ ਦੇ ਵਿੱਚ ਯਤਨ ਕਰ ਰਹੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana. Ludhiana police commissioner ਦੇ ਵੱਲੋਂ ਜਿਹੜੇ ਸਨੈਚ ਕੀਤੇ ਫੋਨ ਸੀ, ਅੱਜ ਜਿਹੜੇ ਉਹਨਾਂ ਦੇ ਵਾਰਸ ਉਹਨਾਂ ਨੂੰ ਮੋੜ ਦਿੱਤੇ ਗਏ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਭਾਜੀ, ਕਦੋਂ ਮੋਬਾਈਲ ਸਨੈਚ ਹੋਇਆ ਸੀਗਾ ਤੇ ਰਿਪੋਰਟ ਕਦੋਂ ਕਰਾਈ ਸੀ?
ਭਾਜੀ, ਮੇਰੇ ਪਿਛਲੇ ਮਹੀਨੇ ਵੀਹ ਤਰੀਕ ਨੂੰ ਫੋਨ ਚੋਰੀ ਹੋਇਆ ਸੀ, ਜਿਹਦੇ ਕਰਕੇ ਮੈਨੂੰ ਕੱਲ੍ਹ ਮਿਲ ਗਿਆ। ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਕੱਲ੍ਹ ਮਿਲ ਮਤਲਬ ਕਿ ਆ ਕੇ ਲੈ ਜਾ ਫੋਨ।
ਅੱਛਾ।
ਫਿਰ ਮੈਨੂੰ ਮੈਂ ਜਦੋਂ ਗਿਆ, ਉਹਨਾਂ ਨੇ ਫਿਰ ਮੈਨੂੰ ਕਹਿੰਦੇ ਕਿ ਤੈਨੂੰ ਸਵੇਰੇ ਫੋਨ ਮਿਲੇਗਾ, ਇੱਥੇ ਆਫਿਸ ਮਿਲੇਗਾ, ਕਮਿਸ਼ਨਰ ਸਾਹਿਬ ਦੇ ਆਫਿਸ ਦੇ ਵਿੱਚ।
ਅੱਛਾ ਜੀ।
ਉਹਨਾਂ ਨੇ ਮੈਨੂੰ ਫੋਨ ਮੇਰਾ ਦੇ ਦਿੱਤਾ।
ਇਹ ਕਦ ਇਹ ਕਿੱਥੋਂ ਚੋਰੀ ਹੋਇਆ ਸੀ ਅਸਲ 'ਚ?
ਇਹ ਮੇਰਾ ਨੂਰਵਾਲਾ ਰੋਡ ਤੋਂ ਚੋਰੀ ਹੋਇਆ ਸੀ ਫੋਨ।
ਅੱਛਾ ਜੀ। ਤੇ ਆਸ ਸੀਗੀ ਜਦੋਂ ਚੋਰੀ ਹੋ ਗਿਆ ਕਿ ਕਹਿੰਦੇ ਨਾ ਕਿ ਲੋਕ ਡੀਮੇਸ਼ਨ ਕਰ ਦਿੰਦੇ ਨੇ, ਕਿ ਕਹਿ ਦਿੰਦੇ ਨੇ ਕਿ ਹੁਣ ਤਾਂ ਫੋਨ ਮਿਲਣਾ ਹੀ ਨਹੀਂਗਾ, ਜਿਹੜੇ ਚੋਰ ਚੋਰੀ ਕਰਕੇ ਲੈ ਗਏ, ਆਸ ਸੀਗੀ?
ਅਤੇ ਦੇਖੋ ਜੀ, ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਚੋਰਾਂ ਦੇ ਵਿੱਚ ਆਸ ਖਤਮ ਹੋ ਜਾਂਦੀ ਆ, ਲੁੱਟਾਂ ਖੋਹਾਂ ਸ਼ਹਿਰ 'ਚ ਇੰਨੀਆਂ ਹੋ ਰਹੀਆਂ, ਰਹੇ ਰੱਬ ਦਾ ਨਾਂ ਤੁਹਾਨੂੰ ਪਤਾ ਹੀ ਹੈ। ਬਾਕੀ ਮੈਨੂੰ ਯਕੀਨ ਸੀ ਪ- ਕਿ ਮੈਂ ਕਿਹਾ ਚਲੋ ਪੰਜਾਬ ਪੁਲਿਸ, ਮੈਂ ਕਿਹਾ ਚਲੋ ਮੈਂ ਲਿਖਾ ਲਾ ਰਿਪੋਰਟ। ਮੇਰਾ ਫਰੈਂਡ ਕਹਿੰਦਾ ਕੋਈ ਫਾਇਦਾ ਤਾਂ ਨਹੀਂ, ਮਿਲਣਾ ਤਾਂ ਹੈ ਨਹੀਂ। ਮੈਂ ਕਿਹਾ ਨਹੀਂ, ਮੈਂ ਕਿਹਾ ਇੱਕ ਵਾਰੀ ਮੈਂ ਜਾ ਕੇ ਆਉਣਾ।
ਉਹਨਾਂ ਨੇ ਜਦੋਂ ਮੇਰੀ ਰਿਪੋਰਟ ਲਿਖੀ, ਫਿਰ ਮੈਨੂੰ ਇੱਕ ਮਹੀਨੇ ਬਾਅਦ ਮੈਨੂੰ ਫੋਨ ਦੇ ਤਾ।
ਤੇ ਇੱਕ ਮਹੀਨੇ ਬਾਅਦ ਅੱਜ ਫੋਨ ਮਿਲਿਆ, ਕਿੰਨੀ ਕੁ ਖੁਸ਼ੀ ਹੈ?
ਨਹੀਂ, ਖੁਸ਼ੀ ਤਾਂ ਚਲੋ ਹੁੰਦੀ ਹੈ, ਹੁਣ ਇੱਕ ਪੈਸੇ ਲੱਗੇ, ਹੁਣ ਚੀਜ਼ ਆਪਣੀ ਵਾਪਸ ਮਿਲ ਗਈ। ਅਤੇ ਮੈਨੂੰ ਬਹੁਤ ਲੁਧਿਆਣਾ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸੀ ਪੀ ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰਾ ਜਲਦੀ ਤੋਂ ਜਲਦੀ ਕੰਮ ਕਰਤਾ, ਮੇਰਾ ਫੋਨ ਮਿਲ ਗਿਆ ਮੈਨੂੰ।
ਅੱਛਾ ਜੀ। ਤੇ ਲੁਧਿਆਣਾ ਪੁਲਿਸ ਕਮਿਸ਼ਨਰ ਤੋਂ ਹੋਰ ਕੀ ਆਸਾਂ ਨੇ?
ਆਸਾ ਕੀ ਹੈ, ਬਸ ਜਿਹੜੇ ਚੋਰਾਂ ਦੇ ਨੱਥ ਪਾਈ ਜਾਵੇ, ਆ ਜਿਹੜੇ ਲੋਕੀ ਚੋਰੀਆਂ ਠੱਗੀਆਂ ਜੂਏ ਖਿਡਾਉਂਦੇ ਇਹ ਉਹ ਸਾਰਾ ਕੁਛ ਨੱਥ ਪਾਈ ਜਾਵੇ।
ਪੁਲਿਸ ਸਟੇਸ਼ਨ 'ਚ ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ ਉਹ ਭਰੇ ਪਏ ਹੈ। ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। Every ten days every ten days ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ ਦੋ ਕੋਰਟ ਦੀ ਐਵੀਡੈਂਸ ਹੋ ਗਈ ਹੈ, ਮ- ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਨਾ। ਤੇ ਪਹਿਲ ਦੇ ਆਧਾਰ ਤੇ ਅ, ਇਹ ਛੋਟੀ ਚੀਜ਼ ਸੀਗੀ, ਕੋਈ ਇੱਕ ਸੌ ਚਾਲੀ ਇੱਕ ਸੌ ਛੱਤੀ ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ ਉਹਨਾਂ ਨੂੰ ਵਾਪਸ ਕਰਨਾ।
ਲਗਾਤਾਰ ਜਿਹੜੇ ਸਨੈਚ ਫੋਨ ਸੀਗੇ ਉਹਨਾਂ ਨੂੰ ਲੱਭਿਆ ਜਾ ਰਿਹਾ ਸੀਗਾ ਤੇ ਹੁਣ ਉਹਨਾਂ ਦੇ ਵਾਰਸਾਂ ਨੂੰ ਵਾਪਸ ਕੀਤੇ ਗਏ ਨੇ। ਤੇ ਲੁਧਿਆਣਾ ਪੁਲਿਸ ਕਮਿਸ਼ਨਰ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਜਿਹੜੇ ਵੀ ਡਿਸਪੋਜ਼ ਆਫ ਕਰਨ ਵਾਲੀ ਸਮੱਗਰੀ ਹੈ, ਜਿੱਦਾਂ ਕਿ ਕਿਸੇ ਦੇ ਵਹੀਕਲ ਖੜੇ ਨੇ ਜਾਂ ਹੋਰ ਸਮਾਨ ਜਿਹੜਾ ਥਾਣਿਆਂ ਦੇ ਵਿੱਚ ਪਿਆ ਸੀ, ਉਹਨਾਂ ਦੇ ਵਾਰਸਾਂ ਨੂੰ ਵਾਪਸ ਕਰਨ ਦੇ ਵਿੱਚ ਯਤਨ ਕਰ ਰਹੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana. Ludhiana police commissioner ਦੇ ਵੱਲੋਂ ਜਿਹੜੇ ਸਨੈਚ ਕੀਤੇ ਫੋਨ ਸੀ, ਅੱਜ ਜਿਹੜੇ ਉਹਨਾਂ ਦੇ ਵਾਰਸ ਉਹਨਾਂ ਨੂੰ ਮੋੜ ਦਿੱਤੇ ਗਏ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਭਾਜੀ, ਕਦੋਂ ਮੋਬਾਈਲ ਸਨੈਚ ਹੋਇਆ ਸੀਗਾ ਤੇ ਰਿਪੋਰਟ ਕਦੋਂ ਕਰਾਈ ਸੀ?
ਭਾਜੀ, ਮੇਰੇ ਪਿਛਲੇ ਮਹੀਨੇ ਵੀਹ ਤਰੀਕ ਨੂੰ ਫੋਨ ਚੋਰੀ ਹੋਇਆ ਸੀ, ਜਿਹਦੇ ਕਰਕੇ ਮੈਨੂੰ ਕੱਲ੍ਹ ਮਿਲ ਗਿਆ। ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਕੱਲ੍ਹ ਮਿਲ ਮਤਲਬ ਕਿ ਆ ਕੇ ਲੈ ਜਾ ਫੋਨ।
ਅੱਛਾ।
ਫਿਰ ਮੈਨੂੰ ਮੈਂ ਜਦੋਂ ਗਿਆ, ਉਹਨਾਂ ਨੇ ਫਿਰ ਮੈਨੂੰ ਕਹਿੰਦੇ ਕਿ ਤੈਨੂੰ ਸਵੇਰੇ ਫੋਨ ਮਿਲੇਗਾ, ਇੱਥੇ ਆਫਿਸ ਮਿਲੇਗਾ, ਕਮਿਸ਼ਨਰ ਸਾਹਿਬ ਦੇ ਆਫਿਸ ਦੇ ਵਿੱਚ।
ਅੱਛਾ ਜੀ।
ਉਹਨਾਂ ਨੇ ਮੈਨੂੰ ਫੋਨ ਮੇਰਾ ਦੇ ਦਿੱਤਾ।
ਇਹ ਕਦ ਇਹ ਕਿੱਥੋਂ ਚੋਰੀ ਹੋਇਆ ਸੀ ਅਸਲ 'ਚ?
ਇਹ ਮੇਰਾ ਨੂਰਵਾਲਾ ਰੋਡ ਤੋਂ ਚੋਰੀ ਹੋਇਆ ਸੀ ਫੋਨ।
ਅੱਛਾ ਜੀ। ਤੇ ਆਸ ਸੀਗੀ ਜਦੋਂ ਚੋਰੀ ਹੋ ਗਿਆ ਕਿ ਕਹਿੰਦੇ ਨਾ ਕਿ ਲੋਕ ਡੀਮੇਸ਼ਨ ਕਰ ਦਿੰਦੇ ਨੇ, ਕਿ ਕਹਿ ਦਿੰਦੇ ਨੇ ਕਿ ਹੁਣ ਤਾਂ ਫੋਨ ਮਿਲਣਾ ਹੀ ਨਹੀਂਗਾ, ਜਿਹੜੇ ਚੋਰ ਚੋਰੀ ਕਰਕੇ ਲੈ ਗਏ, ਆਸ ਸੀਗੀ?
ਅਤੇ ਦੇਖੋ ਜੀ, ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਚੋਰਾਂ ਦੇ ਵਿੱਚ ਆਸ ਖਤਮ ਹੋ ਜਾਂਦੀ ਆ, ਲੁੱਟਾਂ ਖੋਹਾਂ ਸ਼ਹਿਰ 'ਚ ਇੰਨੀਆਂ ਹੋ ਰਹੀਆਂ, ਰਹੇ ਰੱਬ ਦਾ ਨਾਂ ਤੁਹਾਨੂੰ ਪਤਾ ਹੀ ਹੈ। ਬਾਕੀ ਮੈਨੂੰ ਯਕੀਨ ਸੀ ਪ- ਕਿ ਮੈਂ ਕਿਹਾ ਚਲੋ ਪੰਜਾਬ ਪੁਲਿਸ, ਮੈਂ ਕਿਹਾ ਚਲੋ ਮੈਂ ਲਿਖਾ ਲਾ ਰਿਪੋਰਟ। ਮੇਰਾ ਫਰੈਂਡ ਕਹਿੰਦਾ ਕੋਈ ਫਾਇਦਾ ਤਾਂ ਨਹੀਂ, ਮਿਲਣਾ ਤਾਂ ਹੈ ਨਹੀਂ। ਮੈਂ ਕਿਹਾ ਨਹੀਂ, ਮੈਂ ਕਿਹਾ ਇੱਕ ਵਾਰੀ ਮੈਂ ਜਾ ਕੇ ਆਉਂਦਾ। ਉਹਨਾਂ ਨੇ ਜਦੋਂ ਮੇਰੀ ਰਿਪੋਰਟ ਲਿਖੀ, ਫਿਰ ਮੈਨੂੰ ਇੱਕ ਮਹੀਨੇ ਬਾਅਦ ਮੈਨੂੰ ਫੋਨ ਦੇ ਤਾ।
ਤੇ ਇੱਕ ਮਹੀਨੇ ਬਾਅਦ ਅੱਜ ਫੋਨ ਮਿਲਿਆ, ਕਿੰਨੀ ਕੁ ਖੁਸ਼ੀ ਹੈ?
ਨਹੀਂ, ਖੁਸ਼ੀ ਤਾਂ ਚਲੋ ਹੁੰਦੀ ਹੈ, ਹੁਣ ਇੱਕ ਪੈਸੇ ਲੱਗੇ, ਹੁਣ ਚੀਜ਼ ਆਪਣੀ ਵਾਪਸ ਮਿਲ ਗਈ। ਅਤੇ ਮੈਨੂੰ ਬਹੁਤ ਲੁਧਿਆਣਾ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸੀ ਪੀ ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰਾ ਜਲਦੀ ਤੋਂ ਜਲਦੀ ਕੰਮ ਕਰਤਾ, ਮੇਰਾ ਫੋਨ ਮਿਲ ਗਿਆ ਮੈਨੂੰ।
ਅੱਛਾ ਜੀ। ਤੇ ਲੁਧਿਆਣਾ ਪੁਲਿਸ ਕਮਿਸ਼ਨਰ ਤੋਂ ਹੋਰ ਕੀ ਆਸਾਂ ਨੇ?
ਆਸਾ ਕੀ ਹੈ, ਬਸ ਜਿਹੜੇ ਚੋਰਾਂ ਦੇ ਨੱਥ ਪਾਈ ਜਾਵੇ, ਆ ਜਿਹੜੇ ਲੋਕੀ ਚੋਰੀਆਂ ਠੱਗੀਆਂ ਜੂਏ ਖਿਡਾਉਂਦੇ ਇਹ ਉਹ ਸਾਰਾ ਕੁਛ ਨੱਥ ਪਾਈ ਜਾਵੇ।
ਪੁਲਿਸ ਸਟੇਸ਼ਨ 'ਚ ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ ਉਹ ਭਰੇ ਪਏ ਹੈ। ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। Every ten days every ten days ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ ਦੋ ਕੋਰਟ ਦੀ ਐਵੀਡੈਂਸ ਹੋ ਗਈ ਹੈ, ਮ- ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਨਾ। ਤੇ ਪਹਿਲ ਦੇ ਆਧਾਰ ਤੇ ਅ, ਇਹ ਛੋਟੀ ਚੀਜ਼ ਸੀਗੀ, ਕੋਈ ਇੱਕ ਸੌ ਚਾਲੀ, ਇੱਕ ਸੌ ਛੱਤੀ ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ ਉਹਨਾਂ ਨੂੰ ਵਾਪਸ ਕਰਨਾ।
ਲਗਾਤਾਰ ਜਿਹੜੇ ਸਨੈਚ ਫੋਨ ਸੀਗੇ ਉਹਨਾਂ ਨੂੰ ਲੱਭਿਆ ਜਾ ਰਿਹਾ ਸੀਗਾ ਤੇ ਹੁਣ ਉਹਨਾਂ ਦੇ ਵਾਰਸਾਂ ਨੂੰ ਵਾਪਸ ਕੀਤੇ ਗਏ ਨੇ। ਤੇ ਲੁਧਿਆਣਾ ਪੁਲਿਸ ਕਮਿਸ਼ਨਰ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਜਿਹੜੇ ਵੀ ਡਿਸਪੋਜ਼ ਆਫ ਕਰਨ ਵਾਲੀ ਸਮੱਗਰੀ ਹੈ, ਜਿੱਦਾਂ ਕਿ ਕਿਸੇ ਦੇ ਵਹੀਕਲ ਖੜੇ ਨੇ ਜਾਂ ਹੋਰ ਸਮਾਨ ਜਿਹੜਾ ਥਾਣਿਆਂ ਦੇ ਵਿੱਚ ਪਿਆ ਸੀ, ਉਹਨਾਂ ਦੇ ਵਾਰਸਾਂ ਨੂੰ ਵਾਪਸ ਕਰਨ ਦੇ ਵਿੱਚ ਯਤਨ ਕਰ ਰਹੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana. Ludhiana police commissioner ਦੇ ਵੱਲੋਂ ਜਿਹੜੇ ਸਨੈਚ ਕੀਤੇ ਫੋਨ ਸੀ, ਅੱਜ ਜਿਹੜੇ ਉਹਨਾਂ ਦੇ ਵਾਰਸ ਉਹਨਾਂ ਨੂੰ ਮੋੜ ਦਿੱਤੇ ਗਏ ਨੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਭਾਜੀ, ਕਦੋਂ ਮੋਬਾਈਲ ਸਨੈਚ ਹੋਇਆ ਸੀਗਾ ਤੇ ਰਿਪੋਰਟ ਕਦੋਂ ਕਰਾਈ ਸੀ?
ਭਾਜੀ, ਮੇਰੇ ਪਿਛਲੇ ਮਹੀਨੇ ਵੀਹ ਤਰੀਕ ਨੂੰ ਫੋਨ ਚੋਰੀ ਹੋਇਆ ਸੀ, ਜਿਹਦੇ ਕਰਕੇ ਮੈਨੂੰ ਕੱਲ੍ਹ ਮਿਲ ਗਿਆ। ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੈਨੂੰ ਕੱਲ੍ਹ ਮਿਲ ਮਤਲਬ ਕਿ ਆ ਕੇ ਲੈ ਜਾ ਫੋਨ।
ਅੱਛਾ
ਫਿਰ ਮੈਨੂੰ ਮੈਂ ਜਦੋਂ ਗਿਆ, ਉਹਨਾਂ ਨੇ ਫਿਰ ਮੈਨੂੰ ਕਹਿੰਦੇ ਕਿ ਤੈਨੂੰ ਸਵੇਰੇ ਫੋਨ ਮਿਲੇਗਾ, ਇੱਥੇ ਆਫਿਸ ਮਿਲੇਗਾ, ਕਮਿਸ਼ਨਰ ਸਾਹਿਬ ਦੇ ਆਫਿਸ ਦੇ ਵਿੱਚ।
ਅੱਛਾ ਜੀ।
ਉਹਨਾਂ ਨੇ ਮੈਨੂੰ ਫੋਨ ਮੇਰਾ ਦੇ ਦਿੱਤਾ।
ਇਹ ਕਦ ਇਹ ਕਿੱਥੋਂ ਚੋਰੀ ਹੋਇਆ ਸੀ ਅਸਲ 'ਚ?
ਇਹ ਮੇਰਾ ਨੂਰਵਾਲਾ ਰੋਡ ਤੋਂ ਚੋਰੀ ਹੋਇਆ ਸੀ ਫੋਨ।
ਅੱਛਾ ਜੀ। ਤੇ ਆਸ ਸੀਗੀ ਜਦੋਂ ਚੋਰੀ ਹੋ ਗਿਆ ਕਿ ਕਹਿੰਦੇ ਨਾ ਕਿ ਲੋਕ ਡੀਮੇਸ਼ਨ ਕਰ ਦਿੰਦੇ ਨੇ, ਕਿ ਕਹਿ ਦਿੰਦੇ ਨੇ ਕਿ ਹੁਣ ਤਾਂ ਫੋਨ ਮਿਲਣਾ ਹੀ ਨਹੀਂਗਾ, ਜਿਹੜੇ ਚੋਰ ਚੋਰੀ ਕਰਕੇ ਲੈ ਗਏ, ਆਸ ਸੀਗੀ?
ਅਤੇ ਦੇਖੋ ਜੀ, ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਚੋਰਾਂ ਦੇ ਵਿੱਚ ਆਸ ਖਤਮ ਹੋ ਜਾਂਦੀ ਆ, ਲੁੱਟਾਂ ਖੋਹਾਂ ਸ਼ਹਿਰ 'ਚ ਇੰਨੀਆਂ ਹੋ ਰਹੀਆਂ, ਰਹੇ ਰੱਬ ਦਾ ਨਾਂ, ਤੁਹਾਨੂੰ ਪਤਾ ਹੀ ਹੈ। ਬਾਕੀ ਮੈਨੂੰ ਯਕੀਨ ਸੀ ਪ- ਕਿ ਮੈਂ ਕਿਹਾ ਚਲੋ ਪੰਜਾਬ ਪੁਲਿਸ, ਮੈਂ ਕਿਹਾ ਚਲੋ ਮੈਂ ਲਿਖਾ ਲਾ ਰਿਪੋਰਟ। ਮੇਰਾ ਫਰੈਂਡ ਕਹਿੰਦਾ ਕੋਈ ਫਾਇਦਾ ਤਾਂ ਨਹੀਂ, ਮਿਲਣਾ ਤਾਂ ਹੈ ਨਹੀਂ। ਮੈਂ ਕਿਹਾ ਨਹੀਂ, ਮੈਂ ਕਿਹਾ ਇੱਕ ਵਾਰੀ ਮੈਂ ਜਾ ਕੇ ਆਉਂਦਾ। ਉਹਨਾਂ ਨੇ ਜਦੋਂ ਮੇਰੀ ਰਿਪੋਰਟ ਲਿਖੀ, ਫਿਰ ਮੈਨੂੰ ਇੱਕ ਮਹੀਨੇ ਬਾਅਦ ਮੈਨੂੰ ਫੋਨ ਦੇ ਤਾ।
ਤੇ ਇੱਕ ਮਹੀਨੇ ਬਾਅਦ ਅੱਜ ਫੋਨ ਮਿਲਿਆ, ਕਿੰਨੀ ਕੁ ਖੁਸ਼ੀ ਹੈ?
ਨਹੀਂ, ਖੁਸ਼ੀ ਤਾਂ ਚਲੋ ਹੁੰਦੀ ਹੈ, ਹੁਣ ਇੱਕ ਪੈਸੇ ਲੱਗੇ, ਹੁਣ ਚੀਜ਼ ਆਪਣੀ ਵਾਪਸ ਮਿਲ ਗਈ। ਅਤੇ ਮੈਨੂੰ ਬਹੁਤ ਲੁਧਿਆਣਾ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸੀ ਪੀ ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰਾ ਜਲਦੀ ਜਲਦੀ ਕੰਮ ਕਰਤਾ, ਮੇਰਾ ਫੋਨ ਮਿਲ ਗਿਆ ਮੈਨੂੰ।
ਅੱਛਾ ਜੀ। ਤੇ ਪ- ਲੁਧਿਆਣਾ ਪੁਲਿਸ ਕਮਿਸ਼ਨਰ ਤੋਂ ਹੋਰ ਕੀ ਆਸਾਂ ਨੇ?
ਆਸਾ ਕੀ ਹੈ, ਬਸ ਜਿਹੜੇ ਚੋਰਾਂ ਦੇ ਨੱਥ ਪਾਈ ਜਾਵੇ, ਆ ਜਿਹੜੇ ਲੋਕੀ ਚੋਰੀਆਂ ਠੱਗੀਆਂ ਜੂਏ ਖਿਡਾਉਂਦੇ, ਇਹ ਉਹ ਸਾਰਾ ਕੁਛ ਨੱਥ ਪਾਈ ਜਾਵੇ।
ਪੁਲਿਸ ਸਟੇਸ਼ਨ 'ਚ ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ ਉਹ ਭਰੇ ਪਏ ਹੈ।
ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। Every ten days, every ten days ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ ਦੋ ਕੋਰਟ ਦੀ ਐਵੀਡੈਂਸ ਹੋ ਗਈ ਹੈ, ਮ- ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਨਾ। ਤੇ ਪਹਿਲ ਦੇ ਆਧਾਰ ਤੇ ਅ, ਇਹ ਛੋਟੀ ਚੀਜ਼ ਸੀਗੀ, ਕੋਈ ਇੱਕ ਸੌ ਚਾਲੀ, ਇੱਕ ਸੌ ਛੱਤੀ ਦੇ ਕਰੀਬ ਮੋਬਾਈਲ ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ, ਉਹਨਾਂ ਨੂੰ ਵਾਪਸ ਕਰਨਾ।
ਲਗਾਤਾਰ ਜਿਹੜੇ ਸਨੈਚ ਫੋਨ ਸੀਗੇ, ਉਹਨਾਂ ਨੂੰ ਲੱਭਿਆ ਜਾ ਰਿਹਾ ਸੀਗਾ ਤੇ ਹੁਣ ਉਹਨਾਂ ਦੇ ਵਾਰਸਾਂ ਨੂੰ ਵਾਪਸ ਕੀਤੇ ਗਏ ਨੇ। ਤੇ ਲੁਧਿਆਣਾ ਪੁਲਿਸ ਕਮਿਸ਼ਨਰ ਦਾ ਵੀ ਇਹੀ ਕਹਿਣਾ ਹੈ ਕਿ ਅਸੀਂ ਜਿਹੜੇ ਵੀ ਡਿਸਪੋਜ਼ ਆਫ ਕਰਨ ਵਾਲੀ ਸਮੱਗਰੀ ਹੈ, ਜਿੱਦਾਂ ਕਿ ਕਿਸੇ ਦੇ ਵਹੀਕਲ ਖੜੇ ਨੇ ਜਾਂ ਹੋਰ ਸਮਾਨ ਜਿਹੜਾ ਥਾਣਿਆਂ ਦੇ ਵਿੱਚ ਪਿਆ ਸੀ, ਉਹਨਾਂ ਦੇ ਵਾਰਸਾਂ ਨੂੰ ਵਾਪਸ ਕਰਨ ਦੇ ਵਿੱਚ ਯਤਨ ਕਰ ਰਹੇ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News.